ਜੀ, ਬਹੁਤ ਸੋਹਣੀ ਕਲੈਕਸ਼ਨ ਆਈ ਹੈ ਜੀ, ਪਿਓਰ ਸ਼ਾਲ ਸੂਟ ਦੇ ਵਿੱਚ ਹੈ ਔਰ ਏਕੇ ਟੈਕ ਬ੍ਰਾਂਡ ਦਾ ਸੂਟ ਹੈ ਜੀ, ਪਿਓਰ ਪਸ਼ਮੀਨੇ ਦੇ ਵਿੱਚ ਹੈ। ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਹੈ ਔਰ ਇਹਦਾ ਸਟਾਕ ਹੈ ਕੋਈ ਬਾਹਲਾ ਜ਼ਿਆਦਾ ਨਹੀਂ, ਕੋਈ ਡੇਢ ਸੌ ਸੂਟ ਹੀ ਹੈ ਮੇਰੇ ਕੋਲ। ਜਿਨ੍ਹਾਂ ਨੇ ਬੁੱਕ ਕਰਾਉਣਾ, ਜਲਦੀ ਜਲਦੀ ਬੁੱਕ ਕਰਵਾ ਲਓ, ਮੇਰੇ ਕੋਲ ਅੱਜ ਦਾ ਦਿਨ ਹੀ ਮਾਲ ਮਿਲੂਗਾ ਇਹ। ਲਓ ਜੀ, ਡਿਜ਼ਾਈਨ ਚੈੱਕ ਕਰ ਲਓ, ਫਰੰਟ ਕਿੰਨਾ ਸ਼ਾਨਦਾਰ ਹੈ। ਬਹੁਤ ਵਧੀਆ ਸੂਟ ਹੈ ਜੀ, ਪਿਓਰ ਪਸ਼ਮੀਨੇ ਦੇ ਵਿੱਚ ਹੈ। ਲਓ ਜੀ, ਨਾਲ ਚੈੱਕ ਕਰ ਲਓ ਸ਼ਾਲ ਇਹਦੇ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈਗਾ, ਨਾਲ ਸ਼ਾਲ ਢਾਈ ਮੀਟਰ ਦਾ, ਬਹੁਤ ਵਧੀਆ ਸ਼ਾਲ ਦੇਖੋ ਜੀ, ਪੂਰਾ ਵਧੀਆ ਖੁੱਲਾ ਡੁੱਲਾ ਸ਼ਾਲ ਆਊਗਾ, ਡਿਜੀਟਲ ਪ੍ਰਿੰਟ ਸ਼ਾਲ ਦਾ, ਨਾਲ ਪਲੇਨ ਸਲਵਾਰ ਹੈ ਪਿਓਰ ਪਸ਼ਮੀਨੇ ਦੀ ਤੇ ਕਲਰ ਵਗੈਰਾ ਬਹੁਤ ਜ਼ਿਆਦਾ ਸੋਹਣੇ ਨੇ। ਜਲਦੀ ਜਲਦੀ ਆਰਡਰ ਪਲੇਸ ਕਰ ਲਓ ਜੀ, ਸਿਰਫ ਅੱਜ ਦਾ ਦਿਨ ਹੀ ਇਹ ਮਿਲੂਗਾ ਕੱਪੜਾ ਜੀ। ਸੂਟ ਜਿਹੜਾ ਤੁਹਾਨੂੰ ਹੈਗਾ ਹੈ, ਜਿੰਨਾ ਮੈਂ ਤੁਹਾਨੂੰ ਦੱਸਤਾ ਵੀ ਇੰਨਾ ਕੁ ਸੂਟ ਹੀ ਆਇਆ ਮੇਰੇ ਕੋਲ, ਜ਼ਿਆਦਾ ਨਹੀਂ ਸੂਟ ਆਇਆ, ਡੇਢ ਸੌ ਸੂਟ ਹੀ ਸਿਰਫ। ਆ ਲਓ, ਮਸਟਰਡ ਕਲਰ ਇਹਦੇ ਵਿੱਚ। ਜਲਦੀ ਜਲਦੀ ਆਰਡਰ ਬੁੱਕ ਕਰਵਾਈ ਚੱਲੋ ਜੀ। ਸ਼ਾਲ ਬਹੁਤ ਜ਼ਿਆਦਾ ਸੋਹਣੇ ਨੇ ਸਾਰਿਆਂ ਦੇ, ਸ਼ਰਟ ਪ੍ਰਿੰਟ ਆਊਗੀ ਔਰ ਕਲਰ ਚਾਰਟ ਹੈ ਜਿਹੜਾ ਚਾਰ ਕਲਰਾਂ ਦੇ ਨਾਲ ਆਇਆ ਹੈ। ਲਓ ਜੀ, ਫਰੋਜੀ ਕਲਰ, ਸਾਰੇ ਕਲਰ ਹੀ ਬਹੁਤ ਜ਼ਿਆਦਾ ਸੋਹਣੇ ਨੇ। ਏਕੇ ਟੈਕਸ ਬ੍ਰਾਂਡ ਦਾ ਜੀ ਇਹ ਇੱਕ ਹਜ਼ਾਰ ਪੰਜਾਹ ਰੁਪਏ ਦਾ ਸੂਟ ਆ ਜਿਹੜਾ ਹੁਣ ਆਪਣੇ ਕੋਲ ਪੰਜ ਸੌ ਪੰਜਾਹ ਰੁਪਏ ਵਿੱਚ। ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ, ਪੰਜ ਸੌ ਪੰਜਾਹ ਰੁਪਏ ਵਿੱਚ ਹੈ ਇਹ ਸ਼ਾਲ ਦੇ ਨਾਲ, ਸਿਰਫ ਪੰਜ ਸੌ ਪੰਜਾਹ, ਸ਼ਿਪਿੰਗ ਚਾਰਜ ਪਰ ਸੂਟ ਪੰਜਾਹ ਰੁਪਏ, ਆਲ ਇੰਡੀਆ ਡਿਲੀਵਰੀ ਹੋ ਜੂ, ਪੇਮੈਂਟ ਆਨਲਾਈਨ ਹੋ ਇਹਨਾਂ ਦੀ। ਲਓ ਜੀ, ਚਾਰ ਕਲਰ ਨੇ, ਚਾਰੇ ਕਲਰ ਅਲਟੀਮੇਟ ਨੇ। ਆਰਡਰ ਜਲਦੀ ਜਲਦੀ ਬੁੱਕ ਕਰਵਾ ਲਓ। ਕਿੰਨਾ ਸੋਹਣਾ ਕਲਰ ਨੇ ਦੇਖੋ, ਚਾਰ ਚਾਰ ਕਲਰ ਨੇ। ਜਲਦੀ ਜਲਦੀ ਆਰਡਰ ਪਲੇਸ ਕਰਵਾ ਲਓ। ਪੰਜ ਸੌ ਪੰਜਾਹ ਰੁਪਏ ਦਾ ਮਿਲੂ ਪਿਓਰ ਪਸ਼ਮੀਨਾ, ਇੱਕ ਹਜ਼ਾਰ ਪੰਜਾਹ ਦਾ ਰੇਟ ਆਊ ਵੈਸੇ ਦਾ, ਹੁਣ ਪੰਜ ਸੌ ਪੰਜਾਹ ਰੁਪਏ ਦੇ ਵਿੱਚ ਸਟਾਕ ਹੈ ਇਹਦਾ।